ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਮੁੱਖ ਮੰਤਰੀ Bhagwant Mann ਨੇ ਦੋ ਸੌ ਤਰਾਨਵੇਂ ਨੌਜਵਾਨਾਂ ਨੂੰ ਦਿੱਤੇ ਨਿਯੁਕਤੀ ਪੱਤਰ, ਵੱਖ-ਵੱਖ ਵਿਭਾਗਾਂ ਲਈ ਮਿਲੇ ਜੁਆਇਨਿੰਗ ਲੈਟਰ। ਅਰਵਿੰਦ ਕੇਜਰੀਵਾਲ ਦੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਦਾ ਹਰਿਆਣਾ ਦੌਰਾ, ਹਰਿਆਣਾ ਦੇ ਵਿਭਾਨੀ ਦੇ ਵਿੱਚ ਕੀਤੀ ਮਹਿਲਾਵਾਂ ਦੇ ਨਾਲ ਮੀਟਿੰਗ। ਸੰਦੀਪ ਪਾਠਕ ਨੇ ਕੀਤੀ ਅਹਿਮ ਪ੍ਰੈਸ ਕਾਨਫਰੰਸ, ਭਾਜਪਾ ਸਰਕਾਰ ਦੇ ਉੱਤੇ ਰਿਸਰਚ ਗ੍ਰਾਂਟਾਂ ਤੇ ਜੀਐਸਟੀ ਲਾਉਣ ਦੇ ਲਗਾਏ ਦੋਸ਼। ਹਰਿਆਣਾ ਚੋਣਾਂ ਦੇ ਵਿੱਚ ਚੋਣ ਮੈਦਾਨ 'ਚ ਉਤਰੀ ਵਿਨੇਸ਼ ਫੋਗਾਟ ਬੀਤੇ ਦਿਨ ਕਾਂਗਰਸ ਦੇ ਵਿੱਚ ਹੋਈ ਸੀ ਸ਼ਾਮਿਲ। ਹੁਣ ਖਬਰਾਂ ਵਿਸਥਾਰ ਦੇ ਨਾਲ। ਅੱਜ ਚੰਡੀਗੜ੍ਹ ਵਿੱਚ ਮੁੱਖ ਮੰਤਰੀ Bhagwant Mann ਨੇ ਦੋ ਸੌ ਤਰਾਨਵੇਂ ਨਵ ਨਿਯੁਕਤ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਨੇ। ਵੱਖ-ਵੱਖ ਵਿਭਾਗਾਂ ਦੇ ਨਾਲ ਸੰਬੰਧਿਤ ਇਹਨਾਂ ਨੌਜਵਾਨਾਂ ਨੂੰ ਜੁਆਇਨਿੰਗ ਲੈਟਰ ਦੇ ਦਿੱਤੇ ਗਏ ਨੇ। ਮੁੱਖ ਮੰਤਰੀ ਨੇ ਇਹਨਾਂ ਨੂੰ ਉਤਸ਼ਾਹਿਤ ਵੀ ਕੀਤਾ ਤੇ ਨਾਲ ਹੀ ਉਹਨਾਂ ਕਿਹਾ ਕਿ ਉਹਨਾਂ ਦੀ ਸਰਕਾਰ ਹਰ ਘਰ ਰੋਜ਼ਗਾਰ ਦੇਣ ਦੀ ਸਕੀਮ ਦੇ ਉੱਤੇ ਕੰਮ ਕਰ ਰਹੀ ਹੈ ਤੇ ਉਹ ਚਾਹੁੰਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ। ਅੱਜ ਚੰਡੀਗੜ੍ਹ ਦੇ ਮਿਊਨਿਸਪਲ ਭਵਨ ਵਿਖੇ ਇੱਕ ਵਿਸ਼ੇਸ਼ ਸਮਾਗਮ ਦਾ ਆਯੋਜਨ ਕੀਤਾ ਗਿਆ ਸੀ। ਇਸ ਸਮਾਗਮ ਵਿੱਚ ਉਚੇਚੇ ਤੌਰ ਤੇ ਮੁੱਖ ਮੰਤਰੀ Bhagwant Mann ਨਵ ਨਿਯੁਕਤ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡਣ ਵਾਸਤੇ ਪਹੁੰਚੇ ਹੋਏ ਸਨ। ਦੋ ਸੌ ਤਰਾਨਵੇਂ ਨੌਜਵਾਨਾਂ ਨੂੰ ਵੱਖ-ਵੱਖ ਵਿਭਾਗਾਂ ਦੇ ਲਈ ਜੁਆਇਨਿੰਗ ਲੈਟਰ ਸੌਂਪੇ ਗਏ। ਮੁੱਖ ਮੰਤਰੀ ਮਾਨ ਨੇ ਜਿੱਥੇ ਇਹਨਾਂ ਨੌਜਵਾਨਾਂ ਨੂੰ ਵਧਾਈ ਦਿੱਤੀ, ਉੱਥੇ ਹੀ ਉਹਨਾਂ ਨੇ ਆਪਣੀ ਸਰਕਾਰ ਦੇ ਵੱਲੋਂ ਕੀਤੇ ਗਏ ਕੰਮਾਂ ਦਾ ਵੀ ਜ਼ਿਕਰ ਕੀਤਾ।
ਪਿਛਲੇ ਕਈ ਸਾਲਾਂ ਤੋਂ ਲੋਕਾਂ ਦਾ ਦਿਲ ਟੁੱਟ ਗਿਆ ਸੀਗਾ, ਨੌਜਵਾਨਾਂ ਦਾ ਖਾਸ ਤੌਰ ਤੇ, ਇਸ ਕਰਕੇ ਹੋਪਲੈਸ ਹੋ ਗਏ ਸੀਗੇ। ਜਿਸ ਤਰ੍ਹਾਂ ਉਹ ਕੁੜੀ ਨੇ ਦੱਸਿਆ ਕਿ ਉਮੀਦਾਂ ਛੱਡ ਬੈਠੇ ਸੀ, ਇਹ ਨਹੀਂ ਬਣਨਾ ਕੁਛ ਯਾਰ ਹੁਣ। ਪਰ ਜਿੱਥੇ ਚਾਹ ਉੱਥੇ ਰਾਹ। ਪਰਮਾਤਮਾ ਨੇ ਕੋਈ ਐਸਾ ਵਿਧੀ ਵਿਧਾਨ ਬਣਾਉਣਾ ਸੀ ਕਿ ਮੇਰੇ ਵਰਗਿਆਂ ਨੂੰ ਉਹ ਪੈਨ ਦੇਣੇ ਸੀਗੇ ਜਿਨ੍ਹਾਂ ਪੈਨ ਨਾਲ ਤੁਹਾਨੂੰ ਨੌਕਰੀਆਂ ਮਿਲਣ, ਤੁਹਾਡੇ ਘਰਾਂ 'ਚ ਖੁਸ਼ੀਆਂ ਦੇ ਦੀਵੇ ਜਗਣ, ਤਾਂ ਉਹਦੇ ਨਾਲ ਉਮੀਦ ਜਾਗ ਪਈ। ਸੋ ਕਦੇ ਉਮੀਦ ਨਹੀਂ ਛੱਡੀ ਦੀ ਹੁੰਦੀ, ਉਮੀਦ ਤੇ ਦੁਨੀਆ ਕਾਇਮ ਹੈ। ਤੇ ਫਿਊਚਰ ਦੇ ਵਿੱਚ ਵੀ ਤੁਸੀਂ ਬਹੁਤ ਵੱਡੀਆਂ, ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ, ਹੋਰ ਵੱਡੀਆਂ ਕੁਰਸੀਆਂ ਲਈ ਤਿਆਰ ਰਹੋ, ਕਿਉਂਕਿ ਸਰਕਾਰ ਦੀ ਨੀਅਤ ਸਾਫ਼ ਹੈ, ਨੀਅਤ 'ਚ ਕੋਈ ਖੋਟ ਨਹੀਂ। ਸਾਡਾ ਕੰਮ ਹੈ ਤੁਹਾਨੂੰ ਕੋਈ ਹਾਈ ਕੋਰਟ ਦੇ ਜਾਂ ਕੋਈ ਇੱਧਰ ਉੱਧਰ ਦੇ ਕੋਈ ਕੇਸ ਪਿਆ ਕਿਸੇ ਦਾ, ਕਿਸੇ ਦਾ ਮਹਿਕਮੇ 'ਚ ਕੇਸ ਫਸਿਆ ਪਿਆ, ਉਹ ਸਾਰੇ ਪਹਿਲਾਂ ਕਲੀਅਰ ਕਰਦੇ ਹਾਂ ਅਸੀਂ, ਤਾਂ ਕਿ ਤੁਸੀਂ ਅੱਜ ਨਿਯੁਕਤੀ ਪੱਤਰ ਲੈ ਕੇ ਕੱਲ੍ਹ ਨੂੰ ਆਪਣੇ ਦਫ਼ਤਰ 'ਚ ਜਾਓ, ਨਾ ਕਿ ਵਕੀਲ ਦੇ ਦਫ਼ਤਰ 'ਚ ਕਿ ਯਾਰ ਇੱਕ ਹਾਈ ਕੋਰਟ 'ਚ ਕਿਸੇ ਨੇ ਰਿਟ ਪਾਤੀ, ਚਲੋ ਵੀ ਹੁਣ ਕੇਸ ਲੜੀਏ। ਉਹ ਅਸੀਂ ਆਪ ਸਾਰੇ ਪਹਿਲਾਂ ਕਲੀਅਰ ਕਰਕੇ ਫਿਰ ਤੁਹਾਨੂੰ ਅਸੀਂ ਇੱਥੇ ਬੁਲਾਉਂਦੇ ਹਾਂ। ਇਹ ਤਾਈਓ ਜੇ ਦੋ ਸੌ ਤਰਾਨਵੇਂ ਤਿਆਰ ਹੋ ਜਾਣ, ਦੋ ਸੌ ਤਰਾਨਵੇਂ ਨੂੰ ਬੁਲਾ ਲੈਂਦੇ ਹਾਂ ਅਸੀਂ। ਇਹ ਨਹੀਂ ਹੈਗਾ ਕਿ ਮੇਰੇ ਕੋਲ ਟਾਈਮ ਨਹੀਂ ਹੈਗਾ ਜੀ, ਟਾਈਮ ਹਜੇ ਮਹੀਨਾ ਹਜੇ ਖੜ੍ਹ ਜਾਓ ਜੀ। ਨਾ ਕਿਉਂ ਖੜ੍ਹ ਜੀ? ਨੌਕਰੀ ਤਾਂ ਮਤਲਬ ਜਿਵੇਂ ਹਰ ਰੋਜ਼ ਸੁਪਨੇ ਚ ਆਉਂਦੀ ਹੋਣੀ ਵੀ ਮੈਨੂੰ ਨੌਕਰੀ ਮਿਲ ਗਈ ਜਾਂ ਮੈਨੂੰ ਫੋਨ ਆ ਗਿਆ ਜਾਂ ਮੈਨੂੰ ਲੈਟਰ ਆ ਗਿਆ। ਸੋ ਮੇਰੇ ਕੋਲ ਟਾਈਮ ਨਹੀਂ ਹੈਗਾ ਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਨੌਜਵਾਨਾਂ ਨੂੰ ਉਹਨਾਂ ਦੀ ਬੇਰੁਜ਼ਗਾਰੀ ਦੇ ਸਮੇਂ 'ਚ ਵਾਧਾ ਕਰੀਏ। ਸਰਕਾਰਾਂ ਦਾ ਕੰਮ ਇਹੀ ਹੁੰਦਾ, ਸਰਕਾਰਾਂ ਦਾ ਕੰਮ ਹੈ ਸਹੂਲਤਾਂ ਦੇਣੀਆਂ, ਨਾ ਕਿ ਲੋਕਾਂ ਨੂੰ ਤੰਗ ਕਰਨਾ। ਪੈਸੇ ਤੁਹਾਡੇ ਤਨਖਾਹਾਂ ਦੇ ਪੈਸੇ ਕਿੱਥੋਂ ਆਉਣਗੇ? ਤੁਸੀਂ ਦੇਣੇ ਨੇ, ਕਿਸੇ ਨਾ ਕਿਸੇ ਰੂਪ 'ਚ ਟੈਕਸ ਦਿੰਦੇ ਹੋ। ਉਹ ਟੈਕਸ ਇੱਥੇ ਆਉਂਦਾ, ਇੱਥੋਂ ਇੱਥੋਂ ਵਾਪਸ ਲੋਕਾਂ ਦੇ ਚਲਾ ਜਾਂਦਾ, ਕਿਤੇ ਬਿਜਲੀ ਫ੍ਰੀ ਦੇ ਰੂਪ 'ਚ ਚਲਾ ਜਾਂਦਾ, ਕਿਤੇ ਸਕੂਲਾਂ ਸਕੂਲ ਆਫ ਐਮੀਨੈਂਸ ਜਾਂ ਚੰਗੇ ਸ਼ਾਨਦਾਰ ਸਕੂਲ ਬਣਾਉਣ ਤੇ ਜਾਂ ਫਰਨੀਚਰ ਜਾਂ ਉੱਥੇ ਟੀਚਰ ਰੱਖਣ ਤੇ ਚਲਾ ਜਾਂਦਾ, ਜਾਂ ਹਸਪਤਾਲ ਬਣਾਉਣ ਤੇ ਚਲਾ ਜਾਂਦਾ। ਪੈਸਾ ਤੁਹਾਡਾ ਸਰਕਲ ਹੈ ਬਸ। ਜਿਹੜੀ ਗਵਰਨਮੈਂਟ ਵਧੀਆ ਸਰਕਲ ਬਣਾ ਲੈਂਦੀ ਹੈ, ਉਹਨੂੰ ਚੰਗੀ ਗਵਰਨਮੈਂਟ ਕਹਿੰਦੇ ਆ।
ਜ਼ਿਕਰ ਖਾਸ ਹੈ ਕਿ ਬੀਤੇ ਪੱਚੀ ਦਿਨਾਂ ਦੇ ਵਿੱਚ ਸਰਕਾਰ ਚਾਰ ਸੌ ਤੋਂ ਵੱਧ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡ ਚੁੱਕੀ ਹੈ। ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਅੰਕੜਾ ਕਿੱਥੋਂ ਤੱਕ ਜਾਂਦਾ ਹੈ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਧਰਮਪਤਨੀ ਸੁਨੀਤਾ ਕੇਜਰੀਵਾਲ ਅੱਜ ਹਰਿਆਣਾ ਦੇ ਟਾਊਨ ਹਾਲ ਵਿੱਚ ਪਹੁੰਚੇ ਹੋਏ ਸਨ। ਇੱਥੇ ਉਹਨਾਂ ਨੇ ਮਹਿਲਾਵਾਂ ਦੇ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਤੇ ਮਹਿਲਾਵਾਂ ਨੂੰ ਸੰਬੋਧਨ ਕਰਦਿਆਂ ਜਿੱਥੇ ਉਹਨਾਂ ਨੇ ਹਰਿਆਣਾ ਦੀ ਬੀਜੇਪੀ ਸਰਕਾਰ ਦੇ ਉੱਤੇ ਜੰਮ ਕੇ ਤਿੱਖੇ ਸ਼ਬਦੀ ਹਮਲੇ ਕੀਤੇ, ਉੱਥੇ ਹੀ ਉਹਨਾਂ ਦੱਸਿਆ ਕਿ ਪੰਜਾਬ ਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਕਿਸ ਕਦਰ ਵਧੀਆ ਢੰਗ ਦੇ ਨਾਲ ਕੰਮ ਕਰ ਰਹੀ ਹੈ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਧਰਮਪਤਨੀ ਸੁਨੀਤਾ ਕੇਜਰੀਵਾਲ ਅੱਜ ਹਰਿਆਣਾ ਦੇ ਭਿਵਾਨੀ ਵਿੱਚ ਚੋਣ ਪ੍ਰਚਾਰ ਕਰਨ ਵਾਸਤੇ ਪਹੁੰਚੇ ਹੋਏ ਸਨ। ਇਸ ਮੌਕੇ ਮਹਿਲਾਵਾਂ ਵਾਸਤੇ ਟਾਊਨ ਹਾਲ ਵਿੱਚ ਇੱਕ ਵਿਸ਼ੇਸ਼ ਇਕੱਤਰਤਾ ਸੱਦੀ ਗਈ। ਸੰਬੋਧਨ ਕਰਦਿਆਂ ਹੋਇਆਂ ਉਹਨਾਂ ਕਿਹਾ ਕਿ ਹਰਿਆਣਾ 'ਚ ਪਿਛਲੇ ਦਸ ਸਾਲਾਂ ਤੋਂ ਭਾਜਪਾ ਦੀ ਸਰਕਾਰ ਹੈ, ਪਰ ਸੂਬੇ 'ਚ ਕੋਈ ਕੰਮ ਨਹੀਂ ਹੋਇਆ।
हरियाणा में, आपके राज्य में भाजपा सरकार को दस साल हो गए, दस साल की सरकार हो गई। मैं आप सबसे ये पूछना चाहती हूं, क्या आपके बच्चों की शिक्षा में पिछले दस साल में कोई भी सुधार हुआ? क्या सरकारी स्कूल अच्छे हुए? क्या आपके इलाके में कोई अच्छा सरकारी अस्पताल है जहां अच्छा इलाज होता हो, जहां दवाइयां फ्री मिलती हो? दिल्ली और पंजाब में आम आदमी पार्टी की सरकार है। सरकारी स्कूल अच्छे हो गए हैं, शानदार हो गए हैं, वहां पे बच्चों का भविष्य अच्छा बन रहा है। सरकारी अस्पताल शानदार हो गए हैं, जहां इलाज अच्छा हो रहा है, फ्री हो रहा है। जगह जगह मोहल्ला क्लिनिक बन रहे हैं। आप सबको किसी भी छोटी सी बीमारी के लिए अस्पतालों में नहीं जाना होगा, आपके इलाके में मोहल्ला क्लिनिक होगा जिसमें आप अपनी छोटी मोटी बीमारियां सब ठीक हो, फ्री और अच्छा इलाज।
इसके अलावा अनुराग भाई ने भी बताया, महिलाओं का बसों में सफर फ्री है, बुजुर्गों के लिए, महिलाएं भी, बुजुर्ग महिलाओं के लिए भी तीर्थ यात्रा का फ्री इंतजाम है। और अब हर महीने हर महिला को हजार हजार रुपए देने की योजना है, जैसा सबने बताया इधर। आपके हर परिवार में हर महीने कम से कम तीन से चार हजार रुपए की बचत होगी। ऐसा दिल्ली और पंजाब में हो रहा है। जो काम कई बड़ी बड़ी पार्टियां नहीं कर पाई, आपके लाल ने कर दिया, आपके भाई ने कर दिया। कई बड़े बड़े नेता ऐसे काम नहीं कर पाए, आपके बेटे ने कर दिए, आपके भाई ने कर दिए। इन सभी की वजह से मोदी जी आपके बेटे से, आपके भाई से जलते हैं, डरते हैं। उनसे ये सब काम नहीं होते। अच्छी शिक्षा, अच्छा इलाज, बिजली, पानी, ये सब काम उनसे नहीं होते। डर के मारे उन्होंने आपके बेटे के काम रोकने के लिए उनको जबरदस्ती जेल में डाल दिया, झूठे बयान पर, झूठे केस में।
ਕਾਬਿਲੇ ਗੌਰ ਹੈ ਕਿ ਸੁਨੀਤਾ ਕੇਜਰੀਵਾਲ ਨੇ ਤਾਂ ਆਮ ਆਦਮੀ ਪਾਰਟੀ ਵੱਲੋਂ ਕੀਤੇ ਕੰਮਾਂ ਦਾ ਵੇਰਵਾ ਦੇ ਦਿੱਤਾ, ਪਰ ਵੇਖਣਾ ਹੋਵੇਗਾ ਕਿ ਅਕਤੂਬਰ ਦੇ ਵਿੱਚ ਹੋਣ ਵਾਲੀਆਂ ਚੋਣਾਂ ਦੇ ਨਤੀਜੇ ਕੀ ਆਉਂਦੇ ਨੇ। ਰਾਜ ਸਭਾ ਮੈਂਬਰ ਸੰਦੀਪ ਪਾਠਕ ਨੇ ਮੁੜ ਤੋਂ ਭਾਜਪਾ ਸਰਕਾਰ ਨੂੰ ਘੇਰਿਆ ਹੈ। ਕੇਂਦਰ ਦੀ ਮੋਦੀ ਸਰਕਾਰ ਦੇ ਉੱਤੇ ਜੰਮ ਕੇ ਸ਼ਬਦੀ ਹਮਲੇ ਕਰਦਿਆਂ ਹੋਇਆਂ ਸੰਦੀਪ ਪਾਠਕ ਨੇ ਕਿਹਾ ਹੈ ਕਿ ਰਿਸਰਚ ਗ੍ਰਾਂਟਾਂ ਦੇ ਉੱਤੇ ਕੇਂਦਰ ਸਰਕਾਰ ਹੁਣ ਜੀਐਸਟੀ ਲਗਾਉਣ ਜਾ ਰਹੀ ਹੈ, ਜੋ ਕਿ ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਹੈ। ਉਹਨਾਂ ਕਿਹਾ ਹੈ ਕਿ ਉਹ ਇਸ ਫੈਸਲੇ ਦਾ ਜੰਮ ਕੇ ਵਿਰੋਧ ਕਰਨਗੇ। ਆਮ ਆਦਮੀ ਪਾਰਟੀ ਦੇ ਆਗੂ ਅਤੇ ਰਾਜ ਸਭਾ ਮੈਂਬਰ ਸੰਦੀਪ ਪਾਠਕ ਨੇ ਅੱਜ ਦਿੱਲੀ ਵਿੱਚ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਦੋਸ਼ ਲਗਾਇਆ ਕਿ ਮੋਦੀ ਸਰਕਾਰ ਨੇ ਰਿਸਰਚ ਗ੍ਰਾਂਟਾਂ ਤੇ ਜੀਐਸਟੀ ਲਗਾਉਣ ਦਾ ਪ੍ਰਸਤਾਵ ਰੱਖਿਆ ਹੈ ਤੇ ਦੇਸ਼ ਦੀਆਂ ਪ੍ਰਮੁੱਖ ਸੰਸਥਾਵਾਂ ਨੂੰ ਕਾਰਨ ਦੱਸੋ ਨੋਟਿਸ ਵੀ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਅੱਜ ਤੱਕ ਦੁਨੀਆ ਦੇ ਕਿਸੇ ਵੀ ਦੇਸ਼ ਵਿੱਚ ਖੋਜ ਗ੍ਰਾਂਟਾਂ ਤੇ ਕੋਈ ਟੈਕਸ ਵੀ ਨਹੀਂ ਲਗਾਇਆ ਗਿਆ।
मोदी सरकार ने कुछ दिन पहले रिसर्च ग्रांट्स पे जो टैक्स लगाया है, वो इस सरकार के नियत और इनके टैक्स टेररिज्म पॉलिसी का एक अगला और बड़ा भयानक अध्याय है। उन्होंने दो हज़ार सत्रह से रेट्रोस्पेक्टिवली रिसर्च इंस्टीट्यूशंस को जो ग्रांट्स दिए थे, उन ग्रांट्स पर जीएसटी लगाने का प्रपोजल दिया है और सभी प्रीमियर इंस्टीट्यूट्स को और सारे इंस्टीट्यूट्स को एक शो कॉज नोटिस दिया है कि भाई दो हज़ार सत्रह से अभी तक आपको जितने भी रिसर्च ग्रांट मिले उसमें आपको जीएसटी पे करना पड़ेगा। लगभग दो सौ बीस करोड़ के आसपास की जीएसटी का इन्होंने डिमांड किया है, जिसमें प्रीमियर इंस्टीट्यूट्स जैसे कि आईआईटी दिल्ली भी शामिल है।
ये देश ही नहीं पूरी दुनिया के इतिहास में ये पहली बार हो रहा है कि आप रिसर्च ग्रांट पर जीएसटी लगा रहे हो। सरकार का ये आर्ग्यूमेंट है कि चूंकि रिसर्च एक सर्विस है और सर्विस प्रोवाइड कर रही है, इसलिए उस पर जीएसटी लगनी चाहिए। ये बहुत ही हास्यास्पद आर्ग्यूमेंट है। रिसर्च जो अनुसंधान होता है वो ह्यूमन काइंड के लिए सर्विस होता है, ह्यूमैनिटी के लिए सर्विस होता है। आने वाले अनंत काल तक जीवन काल में सभी लोगों की सेवा के लिए जरूरी होता है research. Research, R and D, ये देश को आगे भी बढ़ाता है। तो देश के विकास जिस पर आधारित है, देश का विकास जिस पर आधारित है, उस पर आप जीएसटी लगा रहे हो। ये टैक्स टेररिज्म है, इसकी हम घोर निंदा करते हैं। और जो जीएसटी कमीशन की मीटिंग होने वाली है अभी अगले कुछ दिन में होने वाली है, हम ये डिमांड करते हैं सरकार से कि आप इसको बिना शर्त वापस लीजिए। अगर आप वापस नहीं लेंगे तो आम आदमी पार्टी हर अप्रोप्रिएट फोरम पर इसकी विरोध में आवाज उठाएगी और इसको हर संभव प्रयास करेगी कि इसको सरकार वापस ले। क्या मोदी जी से मेरे दो तीन सवाल है। क्या आपने कभी ये सोचा है कि रिसर्च स्टूडेंट्स जो टेस्ट टेस्टिंग फैसिलिटी के लिए कितना स्ट्रगल कर रहे हैं, कभी आप उनके साथ बैठ के बात की हो, कभी कोशिश की हो? कभी आपने रिसर्च कम्युनिटी से ये पूछा है कि आपके ओवरऑल आपको और क्या फैसिलिटीज की जरूरत है? क्या आपने कभी ये सोचा है कि जो पीएचडी स्कॉलर्स जो बाहर आते हैं उनकी रोजगार की क्या व्यवस्था है, वो कहाँ रोजगार मिल रहे हैं, उनको रोजगार मिल रहा है नहीं मिल रहा है? आपने कभी भी रिसर्च कम्युनिटी के बारे में या फिर ओवरऑल are and D के को ध्यान में रखकर कुछ भी किया? किया ही नहीं, आपको पता ही नहीं है, आपको आइडिया ही नहीं है। आपको बस एक ही काम करना है, डंडा चलाना है। यह है कि भाई हाँ भाई आप आओ, आप पे इतना टैक्स लगा दो। मिडिल क्लास को, मिडिल क्लास के जीवन को आपने टैक्स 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 करके उसकी जीवन को आपने तबाह कर रखा है।
ਜ਼ਿਕਰ ਖਾਸ ਹੈ ਕਿ ਆਗਾਮੀ ਜੀਐਸਟੀ ਕੌਂਸਲ ਦੀ ਮੀਟਿੰਗ ਵਿੱਚ ਆਮ ਆਦਮੀ ਪਾਰਟੀ ਨੇ ਇਸ ਪ੍ਰਸਤਾਵ ਨੂੰ ਵਾਪਸ ਲੈਣ ਦੀ ਮੰਗ ਕਰਨ ਬਾਰੇ ਕਿਹਾ ਹੈ। ਵੇਖਣਾ ਹੋਵੇਗਾ ਕਿ ਇਸ ਦਾ ਵਿਰੋਧ ਹੁੰਦਾ ਹੈ ਜਾਂ ਮਾਮਲਾ ਕੁਝ ਹੋਰ ਬਣਦਾ ਹੈ। ਬੀਤੇ ਦਿਨ ਪਹਿਲਵਾਨ ਵਿਨੇਸ਼ ਫੋਗਾਟ ਕਾਂਗਰਸ ਦੇ ਵਿੱਚ ਸ਼ਾਮਿਲ ਹੋਏ ਸੀ ਅਤੇ ਅੱਜ ਕਾਂਗਰਸ ਨੇ ਟਿਕਟ ਦਾ ਐਲਾਨ ਵੀ ਕਰ ਦਿੱਤਾ ਹੈ। ਦਰਅਸਲ ਵਿਧਾਨ ਸਭਾ ਚੋਣਾਂ ਦੇ ਵਿੱਚ ਵਿਨੇਸ਼ ਫੋਗਾਟ ਨੂੰ ਕਾਂਗਰਸ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਇਸ ਦੇ ਨਾਲ ਚੋਣਾਂ ਹੋਰ ਵੀ ਸਰਗਰਮ ਹੋ ਗਈਆਂ ਨੇ। ਹਰਿਆਣਾ ਵਿਧਾਨ ਸਭਾ ਚੋਣਾਂ ਲਈ ਕਾਂਗਰਸ ਨੇ ਆਪਣੇ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਹੈ। ਇਸ ਸੂਚੀ ਵਿੱਚ ਕੁੱਲ ਬੱਤੀ ਉਮੀਦਵਾਰਾਂ ਦੇ ਨਾਮ ਸ਼ਾਮਿਲ ਨੇ। ਪਾਰਟੀ ਨੇ ਜੁਲਾਨਾ ਤੋਂ ਪਹਿਲਵਾਨ ਵਿਨੇਸ਼ ਫੋਗਾਟ ਨੂੰ ਉਮੀਦਵਾਰ ਬਣਾਇਆ ਹੈ। ਪਹਿਲਵਾਨ ਵਿਨੇਸ਼ ਫੋਗਾਟ ਨੇ ਬੀਤੇ ਦਿਨ ਬਜਰੰਗ ਪੁਨੀਆ ਸਮੇਤ ਕਾਂਗਰਸ ਦੇ ਵਿੱਚ ਸ਼ਮੂਲੀਅਤ ਕੀਤੀ ਸੀ ਅਤੇ ਹੁਣ ਜੁਲਾਨਾ ਤੋਂ ਵਿਨੇਸ਼ ਫੋਗਾਟ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਕੇ ਕਾਂਗਰਸ ਨੇ ਇੱਕ ਵੱਡਾ ਦਾਅ ਖੇਡਿਆ ਹੈ ਤੇ ਅਜਿਹੇ ਦੇ ਵਿੱਚ ਮੁਕਾਬਲਾ ਹੋਰ ਵੀ ਦਿਲਚਸਪ ਹੋ ਗਿਆ ਹੈ। ਵਿਨੇਸ਼ ਫੋਗਾਟ ਦੇ ਕਾਂਗਰਸ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਵੱਲੋਂ ਵੀ ਤਿੱਖਾ ਪ੍ਰਤੀਕਰਮ ਦਿੱਤਾ ਗਿਆ ਹੈ।
कि बेटियों का गुनाहगार मैं नहीं हूं, बेटियों के सम्मान का कोई अगर गुनाहगार है तो बजरंग है, विनेश है, ये आंदोलनकारी है और जो स्क्रिप्ट लिखा भूपेंद्र हुड्डा ने, ये जिम्मेदार हैं, मैं जिम्मेदार नहीं हूं।
अगर बीजेपी आपको प्रचार के लिए वहाँ भेजे तो आप जाएंगे, प्रचार करेंगे उनके खिलाफ?
अब मुझको बीजेपी क्यों प्रचार के लिए भेजेगी? बहुत नेता हैं बीजेपी के अंदर, लेकिन अगर कहेगी तो मैं जा सकता हूं।
चुनाव में कितना असर उनका होगा, क्या लगता है?
देखिए, एक दिन कांग्रेस को पछताना पड़ेगा, एक दिन कांग्रेस को पछताना पड़ेगा।
भी मेडल कमाए।
देखिए, इन्होंने हरियाणा खेल के कारण या खेल का के क्षेत्र में भारत का मुकुट है और जिस तरीके से इन्होंने लगभग पौने दो साल तक कुश्ती की गतिविधि को एक तरीके से ठप कर दिया, और क्या यह सत्य नहीं है कि एशिया चैंपियनशिप में, एशियन गेम्स में बजरंग बिना ट्रायल के गए थे? क्या यह सत्य नहीं है? मैं खुद पूछना चाहता हूं, कुश्ती के जो जानकार हैं उनसे पूछना चाहता हूं, विनेश फोगाट से पूछना चाहता हूं कि क्या एक खिलाड़ी एक दिन में दो वजन में ट्रायल दे सकता है? क्या वजन के बाद पांच घंटे तक कुश्ती रुकवाई जा सकती है? आप नियम की बात कर रही हैं, क्या यह नियम है कि एक दिन में एक खिलाड़ी दो वेट कैटेगरी में ट्रायल दे?
ਜ਼ਿਕਰ ਖਾਸ ਹੈ ਕਿ ਹਰਿਆਣਾ ਦੇ ਵਿੱਚ ਪੰਜ ਅਕਤੂਬਰ ਨੂੰ ਚੋਣਾਂ ਹੋਣਗੀਆਂ, ਜਿਸ ਦੇ ਨਤੀਜੇ ਅੱਠ ਅਕਤੂਬਰ ਨੂੰ ਸਾਹਮਣੇ ਆਉਣਗੇ। ਵੇਖਣਾ ਹੋਵੇਗਾ ਕਿ ਵਿਨੇਸ਼ ਫੋਗਾਟ ਨੂੰ ਲੋਕਾਂ ਦਾ ਕਿੰਨਾ ਕੁ ਸਾਥ ਮਿਲਦਾ ਹੈ। ਮੁੱਖ ਮੰਤਰੀ Bhagwant Mann ਨੇ ਜਿੱਥੇ ਅੱਜ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ, ਉੱਥੇ ਹੀ ਨੌਜਵਾਨਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਉਹਨਾਂ ਨੇ ਆਪਣੀ ਸਰਕਾਰ ਦੇ ਕੰਮਾਂ ਦਾ ਵੇਰਵਾ ਤਾਂ ਦਿੱਤਾ ਹੀ ਤੇ ਨਾਲ ਹੀ ਵਿਰੋਧੀ ਧਿਰਾਂ ਦੇ ਉੱਤੇ ਵੀ ਜੰਮ ਕੇ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਇਹ ਵਿਰੋਧੀ ਧਿਰਾਂ ਸਨ, ਜਦੋਂ ਸੱਤਾ ਦੇ ਵਿੱਚ ਹੁੰਦੀਆਂ ਸਨ ਤਾਂ ਫਿਰ ਮਹਿਲਾਂ ਦੇ ਵਿੱਚ ਕੁੰਡੇ ਲਗਾ ਕੇ ਰੱਖੇ ਜਾਂਦੇ ਸੀ ਅਤੇ ਆਮ ਲੋਕਾਂ ਨੂੰ ਨਹੀਂ ਮਿਲਦੇ ਹੁੰਦੇ ਸਨ। ਮੁੱਖ ਮੰਤਰੀ Bhagwant Mann ਨੇ ਅੱਜ ਚੰਡੀਗੜ੍ਹ ਦੇ ਵਿੱਚ ਨਵ ਨਿਯੁਕਤ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਅਤੇ ਇਸ ਮੌਕੇ ਮੁੜ ਤੋਂ ਉਹਨਾਂ ਨੇ ਵਿਰੋਧੀ ਪਾਰਟੀਆਂ ਦੇ ਉੱਤੇ ਤਿੱਖੇ ਸ਼ਬਦੀ ਹਮਲੇ ਕੀਤੇ। ਉਹਨਾਂ ਕਿਹਾ ਕਿ ਬੀਤੀਆਂ ਸਰਕਾਰਾਂ ਵੇਲੇ ਕਈ ਨੌਜਵਾਨ ਨੌਕਰੀਆਂ ਲੈਣ ਵਾਸਤੇ ਰੋਸ ਪ੍ਰਦਰਸ਼ਨ ਕਰਦੇ ਹੀ ਓਵਰ ਏਜ ਹੋ ਜਾਂਦੇ ਸੀ ਅਤੇ ਹੁਣ ਸਾਡੀ ਸਰਕਾਰ ਨੇ ਵੱਖ-ਵੱਖ ਮਹਿਕਮਿਆਂ ਦੇ ਵਿੱਚ ਭਰਤੀ ਦੀ ਉਮਰ ਸੈਂਤੀ ਸਾਲ ਤੋਂ ਪੰਤਾਲੀ ਸਾਲ ਤੱਕ ਕਰ ਦਿੱਤੀ ਹੈ। ਵਿਰੋਧੀ ਪਾਰਟੀਆਂ ਦੇ ਆਗੂਆਂ ਉੱਤੇ ਤਿੱਖੇ ਸ਼ਬਦੀ ਹਮਲੇ ਕਰਦਿਆਂ ਮੁੱਖ ਮੰਤਰੀ Bhagwant Mann ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸੋ ਪਹਿਲਾਂ ਮੈਨੂੰ ਪਤਾ ਹੈ ਕਿ ਧਰਨੇ ਲੱਗਦੇ ਰਹੇ ਬਹੁਤ ਸਾਰੇ ਮਹਿਕਮਿਆਂ ਦੇ, ਓਵਰ ਏਜ ਹੋ ਗਏ ਧਰਨੇ ਲਾਉਂਦੇ ਲਾਉਂਦੇ। ਕਈਆਂ ਦੇ ਅਸੀਂ ਏਜ ਵੀ ਹੁਣ ਰਿਲੈਕਸੇਸ਼ਨ ਦਿੱਤੀ ਹੈ, ਸੈਂਤੀ ਸਾਲ ਤੋਂ ਵਧਾ ਕੇ ਅੱਗੇ ਲੈ ਕੇ ਗਏ ਹਾਂ, ਚਾਲੀ ਬਿਆਲੀ ਕਰੀ ਤਾਂ ਪੰਤਾਲੀ ਵੀ ਕਰਤੀ ਕਈ ਮਹਿਕਮਿਆਂ 'ਚ। ਮਤਲਬ ਵੀ ਵੀ ਇਹਨਾਂ ਦਾ ਕੀ ਕਸੂਰ ਆ? ਹੁਣ ਦਸ ਸਾਲ ਨਾਅਰੇ ਲਾਉਂਦੇ ਰਹੇ, ਉਹ ਨਾਅਰੇ ਲਾਉਂਦੇ ਰਹੇ, ਲੀਡਰ ਸਾਡੇ ਜਿਹੜੇ ਸੀਗੇ ਉਹ ਨਜ਼ਾਰੇ ਲੈਂਦੇ ਰਹੇ, ਉਹ ਅੰਦਰੋਂ ਕੁੰਡੇ ਲਾ ਕੇ ਬਹਿ ਗਏ ਆਪਣੇ ਮਹਿਲਾਂ ਦੇ, ਕੋਈ ਪਬਲਿਕਲੀ ਤਾਂ ਅਵੇਲੇਬਲ ਹੀ ਨਹੀਂ ਸੀਗੇ ਉਹ। ਪਬਲਿਕ ਕੀ ਕਰੇ ਫਿਰ? ਉਹ ਉਹ ਟੈਂਕੀਆਂ ਤੇ ਚੜ੍ਹਦੇ ਸੀ ਜਾਂ ਜਾਂ ਸੜਕਾਂ ਤੇ ਪੈਂਦੇ ਸੀ, ਹੋਰ ਕਿੱਥੇ ਜਾਣ ਫਿਰ ਉਹ? ਸੋ ਇਸ ਕਰਕੇ ਉਹਨਾਂ ਨੇ, ਕਿਉਂਕਿ ਉਹਨਾਂ ਨੇ ਚਿੰਤਾ ਨਹੀਂ ਕੀਤੀ ਨਾ। ਪ੍ਰੋਬਲਮ ਇਹ ਹੈ, ਉਹਨਾਂ ਨੂੰ ਦਰਦ ਨਹੀਂ ਪਤਾ ਨਾ, ਉਹਨਾਂ ਕਦੇ ਬੇਰੁਜ਼ਗਾਰੀ ਦੇਖੀ ਨਹੀਂ ਨਾ ਕਦੇ, ਨਾ ਗਰੀਬੀ ਦੇਖੀ ਹੈ ਕਦੇ। ਜੇ ਉਹ ਦੇਖੀ ਹੋਵੇ ਤਾਂ ਹੀ ਪਤਾ ਹੋਊਗਾ ਨਾ। ਪਿੰਡੇ ਤੇ ਹੰਡਾਇਆ ਨਹੀਂ ਨਾ ਇੰਨਾ ਕੁਛ। ਜੰਮਦਿਆਂ ਨੂੰ ਸੋਨੇ ਦੇ ਚਮਚੇ ਮਿਲ ਗਏ, ਜੰਮਦਿਆਂ ਨੂੰ ਹੀ ਹੂਟਰਾਂ ਵਾਲੀਆਂ ਘੁੱਗੂਆਂ ਵਾਲੀਆਂ ਗੱਡੀਆਂ ਮਿਲ ਗਈਆਂ, ਜੰਮਦਿਆਂ ਨੂੰ ਹੀ ਪਹਾੜਾਂ ਵਾਲੇ ਸਕੂਲ ਮਿਲ ਗਏ, ਉਹ ਤੋਂ ਬਾਅਦ ਅਮਰੀਕੇ ਕੈਨੇਡਾ ਵਾਲੇ ਸਕੂਲ ਮਿਲ ਗਏ, ਉਹ ਤੋਂ ਬਾਅਦ ਆਉਂਦਿਆਂ ਨੂੰ ਹੀ ਡਿਪਟੀ ਸੀਐਮ ਮਿਲ ਗਿਆ, ਆਉਂਦੇ ਹੀ ਡਿਪਟੀ ਸੀਐਮ ਬਣ ਗਏ। ਉਹਨਾਂ ਨੇ ਧਰਤੀ ਤੇ ਕਦੇ ਜਾ ਕੇ ਨਹੀਂ ਦੇਖਿਆ ਥੱਲੇ ਵੀ ਸੌ ਤੋਂ ਥੱਲੇ ਵੀ ਗਿਣਤੀ ਹੁੰਦੀ ਹੈ, ਉਹਨਾਂ ਦੀ ਗਿਣਤੀ ਸੌ ਤੋਂ ਉੱਪਰ ਸ਼ੁਰੂ ਹੁੰਦੀ ਹੈ। ਸੋ ਇਸ ਕਰਕੇ ਅਸੀਂ ਕਿਉਂਕਿ ਆਏ ਹਾਂ ਤੁਹਾਡੇ ਵਰਗੇ, ਅਸੀਂ ਤਾਂ ਆਮ ਘਰਾਂ ਚੋਂ ਆਏ ਹਾਂ, ਮਤਲਬ ਅਸੀਂ ਵੀ ਨੌਕਰੀਆਂ ਵਾਸਤੇ ਅਰਜ਼ੀਆਂ ਦਿੱਤੀਆਂ ਹੋਈਆਂ। ਚਲੋ ਮੈਂ ਤਾਂ ਕਲਾਕਾਰ ਦੇ ਤੌਰ ਤੇ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਹੀ ਪੜ੍ਹਦੇ ਪੜ੍ਹਦੇ ਪਲੱਸ ਟੂ 'ਚ ਮੈਂ ਤਾਂ ਸਟਾਰ ਬਣਾਤਾ ਸੀ ਤੁਸੀਂ, ਨਹੀਂ ਤਾਂ ਹੁੰਦਾ ਮੈਂ ਵੀ ਇੱਥੇ ਹੁੰਦਾ ਹੁਣ ਕਿਤੇ ਨਾ ਕਿਤੇ, ਮਤਲਬ ਕਿਸੇ ਅਰਜੀ ਉਰਜੀ ਦਿੱਤੀ ਹੁੰਦੀ, ਬੀ ਕਾਮ ਬੀ ਕਾਮ ਕਰਦੇ ਸੀ, ਕੋਈ ਬੈਂਕ ਬੂੰਕ 'ਚ ਲੋਕਾਂ ਦੇ ਪੈਸੇ ਗਿਣੀ ਜਾਂਦੇ ਹੈ ਨਾ, ਤੇ ਲੋਕਾਂ ਦੇ ਪੈਸੇ ਗਿਣ ਕੇ ਆਪ ਤੰਗ ਹੋ ਕੇ ਉਹਨਾਂ ਨੂੰ ਦੇਈ ਜਾਂਦੇ ਵੀ ਇਹ ਸਾਡੇ ਕੋਲ ਕਿਉਂ ਨਹੀਂ ਹੈਗੇ, ਹੈ ਨਾ। ਸੋ ਇਹ ਜਿਹੜਾ ਖੁਸ਼ੀ ਹੈ ਜਿਹੜੀ ਨੌਕਰੀ ਮਿਲਣ ਦੀ, ਇਹਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਹੈਗੀ।
ਜ਼ਿਕਰ ਖਾਸ ਹੈ ਕਿ ਮੁੱਖ ਮੰਤਰੀ Bhagwant Mann ਵਿਰੋਧੀ ਪਾਰਟੀਆਂ ਦੇ ਉੱਤੇ ਨਿਸ਼ਾਨਾ ਸਾਧਣ ਦਾ ਕੋਈ ਵੀ ਮੌਕਾ ਨਹੀਂ ਛੱਡਦੇ। ਵੇਖਣਾ ਹੋਵੇਗਾ ਕਿ ਹੁਣ ਇਹਨਾਂ ਟਿੱਪਣੀਆਂ ਦੇ ਉੱਤੇ ਵਿਰੋਧੀਆਂ ਵੱਲੋਂ ਕੀ ਪ੍ਰਤੀਕਿਰਿਆ ਦਿੱਤੀ ਜਾਂਦੀ ਹੈ। ਲੰਡਨ ਦੇ ਵਿੱਚ ਇੱਕ ਸ਼ੋਅ ਦੇ ਦੌਰਾਨ ਗਾਇਕ ਕਰਨ ਔਜਲਾ ਦੇ ਮੂੰਹ ਦੇ ਉੱਤੇ ਬੂਟ ਮਾਰਨ ਦਾ ਮਾਮਲਾ ਸਾਹਮਣੇ ਆਇਆ ਸੀ। ਇੱਕ ਕਥਿਤ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਵੀ ਹੋ ਰਹੀ ਹੈ, ਜਿਸ ਤੋਂ ਬਾਅਦ ਕਰਨ ਔਜਲਾ ਲਾਈਵ ਸ਼ੋਅ ਦੇ ਦੌਰਾਨ ਹੀ ਨਾਰਾਜ਼ ਵਿਖਾਈ ਦੇ ਰਹੇ ਸਨ। ਹੁਣ ਇਸ ਉੱਤੇ ਗਾਇਕ ਬੱਬੂ ਮਾਨ ਨੇ ਵੀ ਟਿੱਪਣੀ ਕੀਤੀ ਹੈ। ਬੱਬੂ ਮਾਨ ਦਾ ਕਹਿਣਾ ਹੈ ਕਿ ਜੇਕਰ ਲਾਈਵ ਸ਼ੋਅ ਹੁੰਦੇ ਨੇ ਤਾਂ ਫਿਰ ਗਾਇਕਾਂ ਦੀ ਸੁਰੱਖਿਆ ਦਾ ਵੀ ਖਾਸ ਧਿਆਨ ਰੱਖਣਾ ਚਾਹੀਦਾ। ਉਹਨਾਂ ਇਸ ਘਟਨਾ ਨੂੰ ਮੰਦਭਾਗਾ ਕਰਾਰ ਦਿੱਤਾ ਹੈ। ਲੰਡਨ ਦੇ ਵਿੱਚ ਕਰਨ ਔਜਲਾ ਦਾ ਲਾਈਵ ਕਨਸਰਟ ਚੱਲ ਰਿਹਾ ਸੀ, ਜਿਸ ਵਿੱਚ ਲੱਖਾਂ ਦੀ ਤਾਦਾਦ ਵਿੱਚ ਨੌਜਵਾਨ ਆਏ ਹੋਏ ਸਨ। ਇਸ ਭਰੇ ਸ਼ੋਅ ਦੇ ਦੌਰਾਨ ਕਰਨ ਔਜਲਾ ਦੇ ਕਿਸੇ ਇੱਕ ਨੌਜਵਾਨ ਦੇ ਵੱਲੋਂ ਬੂਟ ਮਾਰਨ ਦਾ ਮਾਮਲਾ ਸਾਹਮਣੇ ਆਇਆ। ਚੱਲਦੇ ਸ਼ੋਅ ਦੇ ਵਿੱਚ ਇੱਕ ਚਿੱਟੇ ਰੰਗ ਦਾ ਬੂਟ ਕਰਨ ਔਜਲਾ ਦੇ ਵੱਲ ਡਿੱਗਦਾ ਹੋਇਆ ਵਿਖਾਈ ਦਿੱਤਾ। ਉਸ ਵੇਲੇ ਕਰਨ ਔਜਲਾ ਕਨਸਰਟ ਦੇ ਵਿੱਚ ਗਾਣਾ ਗਾ ਰਹੇ ਸਨ।
ਦੱਸ ਦਈਏ ਕਿ ਕਰਨ ਔਜਲਾ ਇੰਨੀ ਦਿਨੀ ਵਰਲਡ ਟੂਰ ਦੇ ਉੱਤੇ ਨਿਕਲੇ ਹੋਏ ਨੇ। ਲੰਡਨ ਅਤੇ ਬਰਮਿੰਘਮ ਤੋਂ ਇਲਾਵਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਬ੍ਰਾਜ਼ੀਲ, ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਦੇ ਵਿੱਚ ਵੀ ਸ਼ੋਅ ਕਰਨ ਵਾਲੇ ਨੇ। ਪਰ ਅੱਜ ਸਟੇਜ ਦੇ ਉੱਤੇ ਉਹਨਾਂ ਦੇ ਨਾਲ ਹੋਏ ਇਸ ਵਰਤਾਰੇ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ। ਉਧਰ ਜਲੰਧਰ ਦੇ ਵਿੱਚ ਆਪਣੀ ਫਿਲਮ ਦੇ ਪ੍ਰਮੋਸ਼ਨ ਵਾਸਤੇ ਪਹੁੰਚੇ ਗਾਇਕ ਅਤੇ ਅਦਾਕਾਰ ਬੱਬੂ ਮਾਨ ਨੂੰ ਵੀ ਇਸ ਮਾਮਲੇ ਬਾਰੇ ਪੁੱਛਿਆ ਗਿਆ। ਇਸ ਘਟਨਾ ਦੇ ਉੱਤੇ ਪ੍ਰਤੀਕਰਮ ਦਿੰਦਿਆਂ ਹੋਇਆਂ ਬੱਬੂ ਮਾਨ ਨੇ ਆਪਣੀ ਚਿੰਤਾ ਜ਼ਾਹਿਰ ਕੀਤੀ ਤੇ ਇਸ ਘਟਨਾ ਨੂੰ ਸ਼ਰਮਨਾਕ ਦੱਸਿਆ। ਉਹਨਾਂ ਕਿਹਾ ਕਿ ਜਿਹੜੇ ਵੀ ਗਾਇਕ ਕੰਸਰਟ ਦੇ ਵਿੱਚ ਗਾਉਂਦੇ ਨੇ, ਉਹਨਾਂ ਦੇ ਸਿਕਿਉਰਿਟੀ ਦਾ ਵੀ ਖਾਸ ਧਿਆਨ ਰੱਖਣਾ ਚਾਹੀਦਾ ਹੈ ਅਤੇ ਕਰਨ ਔਜਲਾ ਵਰਗਾ ਕਲਾਕਾਰ ਬਹੁਤ ਪਿਆਰਾ ਬੱਚਾ ਵੀ ਹੈ ਅਤੇ ਉਹ ਨਵਾਂ ਕਲਾਕਾਰ ਹੈ ਤੇ ਲੋਕਾਂ ਨੂੰ ਨਵੇਂ ਕਲਾਕਾਰਾਂ ਨੂੰ ਉਤਸ਼ਾਹਿਤ ਵੀ ਕਰਨਾ ਚਾਹੀਦਾ ਹੈ। ਬੱਬੂ ਮਾਨ ਨੇ ਚੱਲ ਰਹੇ ਕਿਸਾਨੀ ਅੰਦੋਲਨ ਦਾ ਵੀ ਜ਼ਿਕਰ ਕੀਤਾ।
ਨਹੀਂ, ਉਸ ਆਪਣਾ ਹੀ ਬੱਚਾ ਹੈ, ਛੋਟਾ ਸਾਡਾ ਭਰਾ ਹੈ, ਐਦਾਂ ਨਹੀਂ ਹੋਣਾ ਚਾਹੀਦਾ। ਔਰ ਨਵੇਂ ਬੱਚੇ ਆ, ਇਹਨਾਂ ਨੂੰ ਹੌਸਲਾ ਦਿਓ ਸਮਕਾ ਤੁਸੀਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਐਦਾਂ ਦੇ ਲਾਈਵ ਸਟੇਜਾਂ ਦੇ ਉੱਤੇ ਕਈ ਵਾਰ ਸਿੰਗਰਾਂ ਦੇ ਉੱਤੇ ਉਹ ਜਿਹੜੇ
ਨਹੀਂ ਨਹੀਂ, ਐਦਾਂ ਨਹੀਂ ਕਰਨਾ। ਨਹੀਂ ਨਹੀਂ ਨਹੀਂ, ਐਦਾਂ ਨਹੀਂ ਹੋਣਾ ਚਾਹੀਦਾ। ਔਰ ਕਰਨ ਬੜਾ ਪਿਆਰਾ ਮੁੰਡਾ ਹੈ ਔਰ ਬੜਾ ਬੀਬਾ ਮੁੰਡਾ ਹੈ, ਐਦਾਂ ਨਹੀਂ ਹੋਣਾ ਚਾਹੀਦਾ।
ਯੂਥ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ, ਕਿਹੜੇ ਐਦਾਂ ਦੇ ਮੈਸੇਜ?
ਨਹੀਂ, ਐਦਾਂ ਦੀ ਹੋਣਾ ਨਹੀਂ ਚਾਹੀਦਾ ਔਰ ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਆ ਉਹਨਾਂ ਦੇ ਉੱਤੇ ਸਿਕਿਉਰਿਟੀ ਦੇ।
ਮਾਨ ਸਾਹਿਬ, ਕਿਵੇਂ ਦੇਖਦੇ ਹੋ ਹੁਣ ਫਿਰ ਇੱਕ ਵਾਰ ਤੋਂ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਬੂਹਾਂ ਤੇ ਬੈਠੇ ਹੋਏ ਨੇ?
ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਸੀ, ਹੈ ਤੇ ਰਹੇਗਾ।
ਜ਼ਿਕਰ ਖਾਸ ਹੈ ਕਿ ਵਰਲਡ ਟੂਰ ਤੇ ਨਿਕਲੇ ਕਰਨ ਔਜਲਾ ਨੇ ਕੁਝ ਦਿਨ ਪਹਿਲਾਂ ਯੂਕੇ ਦੇ ਵਿੱਚ ਲਾਈਵ ਕੰਸਰਟ ਕੀਤੇ ਤੇ ਹੁਣ ਉਹ ਇੰਗਲੈਂਡ ਦੇ ਵਿੱਚ ਸ਼ੋਅ ਕਰ ਰਹੇ ਸਨ। ਹਾਲਾਂਕਿ ਕਰਨ ਔਜਲਾ ਦੇ ਬੂਟ ਮਾਰਨ ਵਾਲੇ ਸ਼ਖਸ ਦਾ ਪਤਾ ਨਹੀਂ ਲੱਗ ਸਕਿਆ, ਪਰ ਇਸ ਦੇ ਨਾਲ ਕਈ ਤਰ੍ਹਾਂ ਦੇ ਸਵਾਲ ਜ਼ਰੂਰ ਖੜੇ ਹੋ ਗਏ ਨੇ। ਵੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੀ ਅਹਿਮ ਮੋੜ ਨਿਕਲ ਕੇ ਸਾਹਮਣੇ ਆਉਂਦਾ ਹੈ। ਬੀਤੇ ਕੁਝ ਦਿਨ ਪਹਿਲਾਂ ਕੈਨੇਡਾ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਜਸ਼ਨਦੀਪ ਸਿੰਘ ਦਾ ਕਤਲ ਕਰ ਦਿੱਤਾ ਗਿਆ। ਕਤਲ ਕਰਨ ਤੋਂ ਬਾਅਦ ਮੁਲਜ਼ਮ ਮੌਕੇ ਤੇ ਹੀ ਖੜਾ ਵਿਖਾਈ ਦਿੱਤਾ ਅਤੇ ਇਹ ਘਟਨਾ ਸਾਹਮਣੇ ਆਉਣ ਤੋਂ ਬਾਅਦ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਪਰਿਵਾਰ ਮਲੇਰਕੋਟਲਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਅਤੇ ਪਰਿਵਾਰ ਨੇ ਆਪਣੇ ਪੁੱਤ ਦੀ ਲਾਸ਼ ਨੂੰ ਭਾਰਤ ਲਿਆਉਣ ਦੀ ਮੰਗ ਕੀਤੀ ਹੈ। ਨਾਲ ਹੀ ਉਹਨਾਂ ਕਿਹਾ ਹੈ ਕਿ ਪੁੱਤਾਂ ਨੂੰ ਜੇਕਰ ਵਿਦੇਸ਼ ਭੇਜਣਾ ਹੈ ਤਾਂ ਫਿਰ ਗ੍ਰੈਜੂਏਸ਼ਨ ਤੋਂ ਬਾਅਦ ਹੀ ਭੇਜਣਾ ਚਾਹੀਦਾ ਹੈ। ਅਲਬਰਟਾ ਦੇ ਡਾਊਨਟਾਊਨ ਐਡਮਿੰਟਨ ਪਾਰਕਿੰਗ ਵਿੱਚ ਬੁੱਧਵਾਰ ਨੂੰ ਇੱਕ ਬਾਈ ਸਾਲਾ ਸਿੱਖ ਨੌਜਵਾਨ ਜਸ਼ਨਦੀਪ ਸਿੰਘ ਮਾਨ ਦਾ ਕਥਿਤ ਤੌਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਜਸ਼ਨਦੀਪ ਸਿੰਘ ਕਰੀਬ ਅੱਠ ਮਹੀਨੇ ਪਹਿਲਾਂ ਅੰਤਰਰਾਸ਼ਟਰੀ ਵਿਦਿਆਰਥੀ ਵਜੋਂ ਕੈਨੇਡਾ ਗਿਆ ਸੀ। ਐਡਮਿੰਟਨ ਪੁਲਿਸ ਨੇ ਚਾਲੀ ਸਾਲਾਂ ਦੇ ਇੱਕ ਗੋਰੇ ਨੂੰ ਸੈਕਿੰਡ ਡਿਗਰੀ ਮਰਡਰ ਦਾ ਦੋਸ਼ ਲਗਾ ਕੇ ਗ੍ਰਿਫਤਾਰ ਵੀ ਕਰ ਲਿਆ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਸ਼ੱਕੀ ਮੌਕੇ ਤੇ ਹੀ ਮੌਜੂਦ ਰਿਹਾ। ਜਸ਼ਨਦੀਪ ਮਲੇਰਕੋਟਲਾ ਜ਼ਿਲ੍ਹੇ ਦੇ ਪਿੰਡ ਬਡਲਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਅਤੇ ਉਸ ਦੇ ਪਰਿਵਾਰਕ ਮੈਂਬਰ ਇਹ ਖਬਰ ਸਾਹਮਣੇ ਆਉਣ ਤੋਂ ਬਾਅਦ ਡੂੰਘੇ ਸਦਮੇ ਦੇ ਵਿੱਚ ਵਿਖਾਈ ਦੇ ਰਹੇ ਨੇ।
ਘਟਨਾ ਜੀ ਸੰਤਾ ਜੀ ਉਦੋਂ ਆ ਕੇ ਮੈਸੇਜ ਆਇਆ ਜੀ ਇਹ ਗੱਲ ਦਾ ਕਿ ਤੁਹਾਡੇ ਬੇਟੇ ਦਾ ਕਤਲ ਹੋ ਗਿਆ ਜੀ। ਤੇ ਇਨਵਰਟਰ ਤੇ ਜੀ ਬੇਟਾ।
ਤੇ ਹੈ ਜੀ, ਇਹ ਗਿਆ ਜੀ ਇੱਥੋਂ ਸਾਡੇ ਕੋਲੋਂ ਛੇ ਦਸੰਬਰ ਨੂੰ ਘਰੋਂ ਗਿਆ, ਸੱਤ ਦੀ ਫਲਾਈਟ ਸੀ ਜੀ ਇਹਦੀ, ਤੇ ਸਾਰੇ ਅੱਠ ਕੁ ਮਹੀਨੇ ਹੋਇਆ।
ਕਿੰਨਾ ਟਾਈਮ?
ਪਰ ਮੈਂ ਤਾਂ ਇਹੀ ਗੱਲ ਕਹਿਣਾ ਵੀ ਜੇ ਬੱਚਾ ਭੇਜਣਾ ਆਪਾਂ ਤਾਂ ਵਧੀਆ ਡਿਗਰੀ ਕਰਾ ਕੇ ਉਹਨੂੰ ਬੱਚੇ ਨੂੰ ਭੇਜੀਏ, ਉਹਨੂੰ ਉਹਦੇ ਬਾਰੇ ਨੌਲੇਜ ਆਵੇ। ਜਿਹੜਾ ਆਪਾਂ ਪਲੱਸ ਟੂ ਤੋਂ ਬਾਅਦ ਬੱਚਾ ਭੇਜਦੇ ਹਾਂ, ਨਾ ਤਾਂ ਉਹਨੂੰ ਪਤਾ ਹੁੰਦਾ ਉਹਦੇ ਬਾਰੇ ਕਿਸੇ ਗੱਲ ਦਾ, ਨਾ ਉਹਨੂੰ ਆਪਦੇ ਬਗਾਨੇ ਦਾ ਪਤਾ ਹੁੰਦਾ, ਉਹਨੂੰ ਪਤਾ ਨਹੀਂ ਵੀ ਉਹਦਾ ਕੀ ਕਰਦੇ ਵੀ। ਆਪਣਾ ਬੱਚਾ ਇਸੇ ਕਰਕੇ ਉਹਨੇ ਭਰੋਸੇ 'ਚ ਲੈ ਕੇ ਕਤਲਾ ਕੀਤਾ ਗਿਆ। ਸਾਨੂੰ ਤਾਂ ਜੀ ਇੱਥੋਂ ਜਾਣਕਾਰੀ ਇਹ ਮਿਲਿਆ ਜੀ, ਉਹ ਟ੍ਰਿਮ ਤੇ ਕੰਮ ਕਰਦਾ ਸੀ, ਉੱਥੋਂ ਸਮਾਨ ਲਾਹ ਰਿਹਾ ਸੀ ਟਰਾਲੇ 'ਚ। ਉਹਦੀ ਜ਼ਿੰਮੇਵਾਰੀ ਆ ਵੀ ਟਰਾਲੇ 'ਚ ਸਮਾਨ ਲਾਹੁਣ ਦੀ, ਥੱਲਿਓਂ ਉਹ ਤੇ ਕੁਦਰਤੀ ਵੀ ਉਹਨੇ ਬੜਿਆ ਬੜੂ ਕੇ ਕਿਵੇਂ ਨਾ ਕਿਵੇਂ ਕਰਕੇ ਵੀ ਟਰਾਲੇ ਦੇ ਵਿੱਚ ਵਾੜ ਲਿਆ। ਟਰਾਲੇ ਦੇ ਵਿੱਚ ਵਾੜ ਕੇ ਉਹਨੇ ਕਤਲ ਕਰ ਦਿਆ ਉਹਦਾ। ਕਤਲ ਕਰਕੇ ਬਾਹਰੇ ਸਿੱਟ ਕੇ ਕਹਿੰਦਾ ਵੀ ਮੇਰੇ ਤੋਂ ਬਾਈ ਗੋਡ ਮੇਰੇ ਤੋਂ ਇਹਦਾ ਕਤਲ ਹੋ ਗਿਆ।
ਸਖਤ ਸਜ਼ਾ ਹੋਣੀ ਚਾਹੀਦੀ ਆ। ਕਿੰਨੇ ਬੱਚੇ ਦੇਖੋ ਸਾਡੇ, ਰੋਜ਼ ਅਸੀਂ ਖਬਰਾਂ ਪੜ੍ਹਦੇ ਹਾਂ ਹੁਣ, ਕਦੇ ਕਿਤੋਂ ਕਦੇ ਕਿਸ ਤਰ੍ਹਾਂ, ਕਿੰਨੀਆਂ ਡੈਥਾਂ ਉੱਥੇ ਹੋ ਰਹੀਆਂ ਨੇ। ਤੇ ਸਾਨੂੰ ਵੀ ਥੋੜ੍ਹਾ ਜਿਹਾ ਅਵੇਅਰ ਵੀ ਹੋਣਾ ਚਾਹੀਦਾ। ਬੱਚੇ ਨੂੰ ਘੱਟ ਤੋਂ ਘੱਟ ਗ੍ਰੈਜੂਏਸ਼ਨ ਇੱਧਰ ਕਰਵਾ ਕੇ, ਜਦ ਤੱਕ ਬੱਚਾ ਬਾਈ ਤੇਈ ਸਾਲ ਦੀ ਉਮਰ ਦੇ ਵਿੱਚ ਇੱਧਰੋਂ ਪੜ੍ਹ ਲੈਂਦਾ, ਲਿਖ ਲੈਂਦਾ, ਉਹਨੂੰ ਆਪਣੇ ਆਪ ਦੀ ਸੋਝੀ ਆ ਜਾਂਦੀ ਹੈ, ਦੁਨੀਆਂਦਾਰੀ ਨੂੰ ਸਮਝਣ ਲੱਗ ਜਾਂਦਾ ਉਹ ਕਿ ਤੋਂ ਮੈਂ ਕਿਵੇਂ ਬਚਣਾ। ਕਿਉਂ ਪਲੱਸ ਟੂ ਤੱਕ ਬੱਚੇ ਅਨਭੋਲ ਹੁੰਦੇ ਨੇ, ਉਹਨਾਂ ਨੂੰ ਦੁਨੀਆਂਦਾਰੀ ਦੀ ਸਮਝ ਨਹੀਂ ਹੁੰਦੀ। ਉਹ ਉਹਦੇ ਕਰਕੇ ਵੀ ਸਾਡੇ ਬੱਚਿਆਂ ਦਾ ਬਹੁਤ ਨੁਕਸਾਨ ਬਾਹਰ ਜਾ ਕੇ ਹੋ ਰਿਹਾ।
ਜ਼ਿਕਰ ਖਾਸ ਹੈ ਕਿ ਪਰਿਵਾਰ ਦੇ ਉੱਤੇ ਤਾਂ ਦੁੱਖਾਂ ਦਾ ਪਹਾੜ ਹੀ ਟੁੱਟ ਪਿਆ ਹੈ। ਪਰਿਵਾਰ ਵੱਲੋਂ ਪੁੱਤ ਦੀ ਲਾਸ਼ ਨੂੰ ਭਾਰਤ ਵਾਪਸ ਲਿਆਉਣ ਦੀ ਵੀ ਮੰਗ ਕੀਤੀ ਜਾ ਰਹੀ ਹੈ। ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਨੇ ਭੰਗ ਦੀ ਖੇਤੀ ਨੂੰ ਕਾਨੂੰਨੀ ਮਾਨਤਾ ਦੇਣ ਵਾਸਤੇ ਇੱਕ ਮਹੱਤਵਪੂਰਨ ਮਤਾ ਪਾਸ ਕਰ ਲਿਆ ਹੈ ਅਤੇ ਇਹ ਮਤਾ ਪਾਸ ਹੋਣ ਤੋਂ ਬਾਅਦ ਉੱਥੋਂ ਦੇ ਮਾਲ ਮੰਤਰੀ ਨੇ ਵੀ ਕਿਹਾ ਹੈ, ਬੀਤੇ ਕੁਝ ਸਮੇਂ ਤੋਂ ਲੋਕਾਂ ਨੂੰ ਉਹਨਾਂ ਦੀਆਂ ਤਨਖਾਹਾਂ ਸਮੇਂ ਸਿਰ ਨਹੀਂ ਮਿਲ ਪਾ ਰਹੀਆਂ ਸਨ ਤੇ ਹੁਣ ਭੰਗ ਦੀ ਖੇਤੀ ਤੋਂ ਸਰਕਾਰ ਨੂੰ ਬਹੁਤ ਸਾਰਾ ਪੈਸਾ ਮਿਲਣ ਦੀ ਉਮੀਦ ਹੈ। ਹਿਮਾਚਲ ਪ੍ਰਦੇਸ਼ ਵਿਗਿਆਨਿਕ, ਉਦਯੋਗਿਕ ਅਤੇ ਚਿਕਿਤਸਕ ਵਰਤੋਂ ਲਈ ਭੰਗ ਦੀ ਖੇਤੀ ਨੂੰ ਕਾਨੂੰਨੀ ਬਣਾਉਣ ਦੀ ਯੋਜਨਾ ਬਣਾ ਰਿਹਾ ਹੈ। ਰਾਜ ਅਸੈਂਬਲੀ ਨੇ ਇੱਕ ਰਿਪੋਰਟ ਨੂੰ ਸਵੀਕਾਰ ਕਰ ਲਿਆ, ਜਿਸ ਵਿੱਚ ਭੰਗ ਦੀ ਕਾਸ਼ਤ ਨਿਯੰਤਰਿਤ ਤਰੀਕੇ ਨਾਲ ਕਰਨ ਦਾ ਸੁਝਾਅ ਦਿੱਤਾ ਗਿਆ ਸੀ। ਇਹ ਰਿਪੋਰਟ ਮਾਲ ਮੰਤਰੀ ਜਗਤ ਸਿੰਘ ਨੇਗੀ ਨੇ ਸ਼ੁੱਕਰਵਾਰ ਨੂੰ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤੀ। ਮਾਲ ਮੰਤਰੀ ਅਤੇ ਅਸੈਂਬਲੀ ਕਮੇਟੀ ਦੇ ਚੇਅਰਮੈਨ ਜਗਤ ਸਿੰਘ ਨੇਗੀ ਨੇ ਭੰਗ ਦੀ ਖੇਤੀ ਦੇ ਸੰਭਾਵੀ ਲਾਭਾਂ ਬਾਰੇ ਵਿਸਥਾਰ ਦੇ ਵਿੱਚ ਗੱਲਬਾਤ ਕਰਦਿਆਂ ਕੀ ਕਿਹਾ, ਆਓ ਸੁਣਦੇ ਹਾਂ।
हाँ, आज जो सदन में जो है यूनानिमसली जो है ये रेजोल्यूशन को अडॉप्ट किया गया है। अब ये मतलब है कि पूरे हिमाचल के लोग चाहते हैं, इसका मतलब कि इसकी खेती हो, इसका इंडस्ट्रियल और मेडिसिनल यूज़ से लोगों का जो है इनकम भी बढ़े, प्रदेश की आयु भी बढ़े। तो अब रास्ता साफ हो गया है। अब हम जो है जल्द से जल्द जो है इसके ऊपर जो पॉलिसी लाकर, इसका एस ओ पी लाकर, इसको भविष्य में जो है किस तरह से शुरुआत करनी है, इसमें बहुत सारे अभी काम करने को रहता है। जैसे खासकर बीज कहाँ से लाएंगे, जो जनरल हमें इंडस्ट्रियल बीज है, और दूसरा जो मेडिसिनल है, कहाँ कहाँ पर ये होंगे, कितना एरिया एक व्यक्ति को दिया जाएगा, सारा हम जो है इसको जल्द से जल्द करेंगे। तो आज की तारीख में पूरे विश्व में भांग को लेकर अलग अलग देशों में अलग अलग कानून है। बहुत सारे देशों में तो टोटली मतलब इसके ऊपर से बैन हटा दिया है।
अब हमारा लक्ष्य ये नहीं है कि हम कोई इसके मतलब नशे के लिए आगे जाना है। हमारा है कि किस तरह से हम अपने संसाधन संसाधनों को बेहतर करें। बहुत सारे विदेश से जो है लोग चाहते हैं कि हिमाचल में आके मेडिसिनल पर्पस के लिए या इंडस्ट्रियल पर्पस के लिए भांग के भांग का जो है उपयोग करें। अब जो इसमें दो किस्म है, एक तो आपका होगा इंडस्ट्रियल पर्पस यानी औद्योगिक उस खेती के लिए, उसमें जो किस्म का जो भांग हम उगाएंगे, जो हम एक उसका एस ओ पी बनेगा, पर उसमें नशा बिल्कुल नहीं होगा, वो जो है बिल्कुल नशा रहित आप कह सकते हैं। उसमें पॉइंट थ्री जो है टी एच सी के करीब होता है, जो बिल्कुल जो है नेग्लिजिबल जो है उसको नशे को कहते हैं। तो ये जो है बीज भी जो है सर, हम उसका एस ओ पी बनाया है, हमने सरकार को प्रतिवेदन में लिखा है कैसे इसका बीज तैयार करना। एक तो ये किस्म होगा, और ये जो इंडस्ट्रियल जो हैम्प होगा या जो औद्योगिक भांग की खेती होगी, इससे कई मतलब कई सैकड़ों, मैं तो कहूँगा कि तीन सौ चार सौ जो है किस्म के प्रोडक्ट प्रोडक्ट्स बनते हैं, जिसमें कपड़ा से लेकर क्रीम से लेकर जिसमें औषध ये क्या कहते हैं छोटे और जो दवाइयाँ हैं सारे मिलाकर और फूड तक जो है इसके द्वारा बनाया जाता है।
ਜ਼ਿਕਰ ਖਾਸ ਹੈ ਕਿ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ ਭੰਗ ਦੀ ਖੇਤੀ ਤੋਂ ਵਾਧੂ ਕਮਾਈ ਹੋਣ ਦੀ ਉਮੀਦ ਜਤਾ ਕੇ ਰੱਖੀ ਹੋਈ ਹੈ। ਵੇਖਣਾ ਹੋਵੇਗਾ ਕਿ ਇਹ ਖੇਤੀ ਸਰਕਾਰ ਵਾਸਤੇ ਕਿੰਨੀ ਕੁ ਲਾਭਦਾਇਕ ਸਿੱਧ ਹੁੰਦੀ ਹੈ। ਅੱਜ ਦੇ ਪੰਜਾਬ News Bulletin ਵਿੱਚ ਬਸ ਇੰਨਾ ਹੀ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।